ਉਹ ਵੀ ਸਟਾਰਟ। ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਸੋ ਅੱਜ ਅਸੀਂ ਸਾਡੇ ਪਿੰਡ ਟਿੱਬੇ ਤੋਂ ਜਿਹੜੇ ਹੜ੍ਹ ਪੀੜਤ ਇਲਾਕੇ ਨੇ, ਉਹਨਾਂ ਦੇ ਵਿੱਚ ਪਸ਼ੂਆਂ ਦੇ ਲਈ ਨਾ ਹਰਾ ਚਾਰਾ ਲੈ ਕੇ ਜਾ ਰਹੇ ਆ। ਸਾਡੇ ਪਿੰਡ ਨੇ ਬਹੁਤ ਸਹਿਯੋਗ ਕੀਤਾ, ਜਿਹੜਾ ਸਾਡੇ ਕੋਲੇ ਲਗਭਗ ਸੱਤਰ ਪਝੱਤਰ ਕੁਇੰਟਲ ਹਰਾ ਚਾਰਾ ਲੱਦਿਆ ਹੋਇਆ। ਸਾਡੇ ਪਿੰਡ ਦੇ ਮੇਰੇ ਨਾਲ ਸਾਥੀ ਨੇ ਗੁਰਤੇਜ ਸਿੰਘ ਨੇ, ਆ ਸਾਡਾ ਮਿੱਠਾ ਗਾ, ਮੇਰਾ ਚਾਚਾ ਅ, ਜੱਸੀ ਜਵੰਦਾ, ਉਧਰੋਂ ਹੋਰ ਵੀ ਮੇ- ਜਿੰਨੇ ਵੀ ਨੇ, ਇੱਧਰ ਮੇਰਾ ਬਿੱਟੂ ਵੀਰ ਹੈ, ਅਮਨਾ ਮੈਂਬਰ ਹੈ, ਸਾਡਾ ਮਾਨ ਸਾਹਿਬ ਨੇ, ਤੇ ਇਹ ਮੇਰੇ ਨਾਲ ਨੇਗੇ ਅ, ਚਾਚਾ ਵੀ, ਇਹ ਵੀ ਮੇਰਾ ਚਾਚਾ, ਉਧਰੋਂ ਮੇਰਾ ਰਾਜੀ ਚਾਚਾ। ਸੋ ਦੋਸਤੋ, ਪ੍ਰੋਪਰ ਪੰਚਾਇਤ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਹੈ। ਸੋ ਸਾਡੇ ਪਿੰਡ ਟਿੱਬੇ ਦੇ ਵੱਲੋਂ ਅੱਜ ਜਿਹੜੀ ਇਹ ਟੀਮ ਹੈ ਸਾਡੀ ਪ੍ਰੋਪਰ ਜਿਹੜਾ ਹਰਾ ਚਾਰਾ ਲੈ ਕੇ ਮੱਖੂ ਏਰੀਏ ਦੇ ਵਿੱਚ ਜਾ ਰਹੀ ਹੈ, ਕਿਉਂਕਿ ਉੱਥੇ ਹੜ੍ਹਾਂ ਦਾ ਬਹੁਤ ਜ਼ਿਆਦਾ ਪ੍ਰਕੋਪ ਹੈ, ਹੜ੍ਹਾਂ ਦਾ ਜਿਹੜਾ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ, ਜਿਹਦੇ ਵਿੱਚ ਅਸੀਂ ਪਤਾ ਕੀਤਾ ਸੀਗਾ ਵੀ ਵੀ ਕਿਹੜੀ ਚੀਜ਼ ਦੀ ਜ਼ਰੂਰਤ ਆ। ਲੋਕਾਂ ਨੇ ਮੰਗ ਕੀਤੀ ਆ ਕਿ ਯਾਰ ਬੰਦਿਆਂ ਕੋਲੇ ਰਾਸ਼ਨ ਬਹੁਤ ਆ, ਜਿਹੜੇ ਲੋਕ ਨੇ ਉਹਨਾਂ ਕੋਲੇ ਰਾਸ਼ਨ ਬਹੁਤ ਆ, ਪਰ ਜਿਹੜੇ ਡੰਗਰ ਨੇ, ਜਿਹੜੇ ਪਸ਼ੂ ਨੇ, ਦੁਧਾਰੂ ਪਸ਼ੂ ਨੇ, ਉਹਨਾਂ ਦੇ ਲਈ ਜਿਹੜੀ ਰਾਸ਼ਨ ਦੀ, ਜਿਵੇਂ ਹਰੇ ਚਾਰੇ ਦੀ ਬਹੁਤ ਜ਼ਰੂਰਤ ਆ। ਸੋ ਸਾਡੇ ਟੀਮ ਪਿੰਡ ਦੀ ਇਹ ਜਿਹੜੀ ਟੀਮ ਹੈ, ਸੋ ਅੱਜ ਮਖੂ ਏਰੀਏ ਦੇ ਵਿੱਚ ਸਾਡੇ ਪਿੰਡ ਤੋਂ ਲਗਭਗ ਪਝੱਤਰ ਸੱਤਰ ਤੋਂ ਲੈ ਕੇ ਪਝੱਤਰ ਕੁਇੰਟਲ ਹਰਾ ਚਾਰਾ ਲੈ ਕੇ ਚੱਲੀ ਹੈ। ਸੋ ਮੈਂ ਧੰਨਵਾਦ ਵੀ ਕਰਨਾ ਚਾਹੁੰਦਾ, ਕਿਉਂਕਿ ਇਹ ਬੜੇ ਮਿਹਨਤੀ ਜਿਹੇ ਬੰਦੇ ਨੇ, ਆਪਣਾ ਕੰਮਕਾਰ ਛੱਡ ਕੇ, ਕਿਉਂਕਿ ਸਾਰੇ ਕੰਮਾਂ ਕਾਰਾਂ ਵਾਲੇ ਨੇ, ਜ਼ਿਮੀਂਦਾਰ ਪਰਿਵਾਰਾਂ ਦੇ ਨਾਲ ਸੰਬੰਧ ਰੱਖਦੇ ਆ, ਕਿਉਂਕਿ ਜ਼ਿਮੀਂਦਾਰਾਂ ਨੂੰ ਤੁਹਾਨੂੰ ਵੀ ਪਤਾ ਕਿ ਹੜ੍ਹ ਦੀ ਮਾਰ ਜਿਹੜੀ ਇਕੱਲੇ ਇੱਕ ਏਰੀਏ 'ਚ ਨਹੀਂ ਹੁੰਦੀ, ਹੜ੍ਹ ਆ ਜਿਹੜਾ ਪੂਰੇ ਪੰਜਾਬ ਦੇ ਵਿੱਚ ਆ। ਸੋ ਦੋਸਤੋ, ਇਹ ਆਪਣਾ ਕੰਮਕਾਰ ਛੱਡ ਕੇ ਚੱਲੇ ਆ, ਸੋ ਇਹਨਾਂ ਦਾ ਧੰਨਵਾਦ ਵੀ ਕਰਦੇ ਆ। ਸ- ਲਗਭਗ ਡੇਢ ਸੌ ਕਿਲੋਮੀਟਰ ਦਾ ਜਿਹੜਾ ਸਾਡਾ ਪਿੰਡ ਆਗਾ, ਜਿਨ੍ਹਾਂ ਨੂੰ ਇਹਨਾਂ ਨੇ ਤੈਅ ਕਰਨਾ, ਛੇ ਸੱਤ ਘੰਟਿਆਂ ਦੀ ਬਾਟ ਆ, ਕਿ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰੂੰਗਾ ਜਿਹੜਾ ਇਹਨਾਂ ਦਾ ਪਿੰਡ ਆ ਵਧੀਆ ਤਰੀਕੇ ਦੇ ਨਾਲ ਲੰਘੇ ਤੇ ਵਧੀਆ ਤਰੀਕੇ ਦੇ ਨਾਲ ਸੇਵਾ ਕਰਕੇ ਕੱਲ੍ਹ ਨੂੰ ਵਾਪਸ ਆਉਣਗੇ। ਸੋ ਉੱਥੇ ਦਾ ਜਿਹੜਾ ਇਹਨਾਂ ਦਾ ਅਨੁਭਵ ਹੋਊਗਾ, ਉੱਥੇ ਇਹਨਾਂ ਨੇ ਕਿਵੇਂ ਦੇ ਹਾਲਾਤ ਦੇਖੇ, ਉੱਥੇ ਇਹਨਾਂ ਨੇ ਜਿਹੜੀਆਂ ਲੋਕਾਂ ਦੀ ਜਿਹੜੀ ਦੁਰਦਸ਼ਾ ਕਿਵੇਂ ਦੀ ਆ ਜਾਂ ਹੜ੍ਹ ਦੇ ਕਿਵੇਂ ਦੇ ਹਾਲਾਤ ਨੇ, ਆਪਾਂ ਇਹਨਾਂ ਨਾਲ ਕੱਲ੍ਹ ਨੂੰ ਦੁਬਾਰੇ ਗੱਲਬਾਤ ਕਰਾਂਗੇ। ਸੋ ਚਾਚਾ ਜੀ, ਮੈਂ ਇੱਕੋ ਹੀ ਅਰਦਾਸ ਕਰਦਾ ਕਿ ਵਧੀਆ ਤਰੀਕੇ ਦੇ ਨਾਲ ਤੁਸੀਂ ਜਾਓ, ਵਧੀਆ ਤਰੀਕੇ ਦੇ ਨਾਲ ਉੱਥੇ ਸਾਰਾ ਪ੍ਰੋਗਰਾਮ ਨਿਬੇੜ ਕੇ ਆਵੋ, ਤੇ ਉਹਦੇ ਲਈ ਵੀ ਪ੍ਰਮਾਤਮਾ ਅੱਗੇ ਅਰਦਾਸ ਕਰਾਂਗੇ ਤੁਸੀਂ ਪੂਰੀ ਮੌਜ ਮਸਤੀ ਦੇ ਨਾਲ ਜਾਓ। ਸੋ ਦੋਸਤੋ, ਇੱਕ ਵਾਰੀ ਜੈਕਾਰਾ ਬੋਲੇ ਸੋ ਨਿਹਾਲ। ਸੋ ਧੰਨਵਾਦ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜਿਹੜੇ ਸਵੇਰੇ ਆ ਕੇ ਇਹਨਾਂ ਦਾ ਜਿਹੜਾ ਆਪਣੇ ਲਈ ਰਿਸਪੌਂਸ ਹੋਊਗਾ, ਇਹ ਦੱਸਣਗੇ ਵੀ ਉਧਰ ਹਾਲਾਤ ਕਿਵੇਂ ਦੇ ਨੇ। ਸਵੇਰੇ ਆਪਾਂ ਦੁਬਾਰੇ ਉਹ ਵੀਡੀਓ ਪਾਵਾਂਗੇ। ਸੋ ਜਿਵੇਂ ਦੇ ਵੀ ਹਾਲਾਤ ਹੋਣਗੇ, ਤੁਹਾਨੂੰ ਇੱਕ ਵਾਰੀ ਜ਼ਰੂਰ ਆਪਣੇ ਚੈਨਲ ਤੇ ਦਿਖਾਏ ਜਾਣਗੇ। ਜਿਨ੍ਹਾਂ ਨੇ ਆਪਣਾ ਚੈਨਲ ਫਾਲੋ ਨਹੀਂ ਕੀਤਾ ਤੇ ਫੋਲੋ ਜ਼ਰੂਰ ਕਰਿਓ ਤੇ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ, ਆ ਜਾਓ।
ਚਲੋ ਜੀ।
ਲੈ ਕਾਰ ਸਟਾਰਟ ਕਰਾਂ ਟਰੈਕ।